ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ ਜਿਸ ਨੇ ਇੱਕ ਵਾਰ ਪੰਜਾਬ ਦੇ ਲੋਕਾਂ ਨੂੰ, ਰਾਜਵੀਰ ਜਵੰਦਾ ਦੇ ਚਾਹਣ ਵਾਲੇ ਪੰਜਾਬੀ ਲੋਕਾਂ ਨੂੰ ਤੇ ਉਸ ਦੇ ਪਰਿਵਾਰ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਕਿਉਂਕਿ ਦੋਸਤੋ, ਤੁਸੀਂ ਰਾਜਵੀਰ ਜਵੰਦਾ ਦੇ ਬਾਰੇ ਹੁਣ ਤੱਕ ਬਹੁਤ ਸਾਰੀਆਂ ਖਬਰਾਂ ਸੁਣੀਆਂ ਹੋਣਗੀਆਂ, ਪਰ ਜਿਹੜੀ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਸਨੇ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ, ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਹੋਏ ਲੋਕਾਂ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ ਹੈ। ਕਿਉਂਕਿ ਦੋਸਤੋ, ਹੁਣ ਸਵਾ ਮਹੀਨੇ ਤੋਂ ਬਾਅਦ ਰਾਜਵੀਰ ਜਵੰਦਾ ਦੀ ਮੌਤ ਦੇ ਬਾਰੇ ਇਹ ਵੱਡੇ ਖੁਲਾਸੇ ਹੁੰਦੇ ਹਨ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਵੋਗੇ। ਪਰ ਦੋਸਤੋ, ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਬਹੁਤ ਹੀ ਛੋਟੀ ਜਿਹੀ ਵੀਡੀਓ ਤੇ ਵੱਡੇ ਵੱਡੇ ਖੁਲਾਸੇ ਇਸ ਵੀਡੀਓ ਦੇ ਵਿੱਚ ਦੱਸੇ ਗਏ ਹਨ, ਜੋ ਰਾਜਵੀਰ ਜਵੰਦਾ ਦੇ ਬਾਰੇ ਹੁਣ ਨਵੀਂ ਵੀਡੀਓ ਇੱਕ ਲੀਕ ਹੋ ਰਹੀ ਹੈ, ਜੋ ਵਾਇਰਲ ਹੋ ਰਹੀ ਹੈ ਕਿ ਆਖਰਕਾਰ ਰਾਜਵੀਰ ਜਵੰਦਾ ਦਾ ਐਕਸੀਡੈਂਟ ਨਹੀਂ, ਰਾਜਵੀਰ ਜਵੰਦਾ ਨੂੰ ਧੱਕੇ ਨਾਲ ਜਾਣਬੁੱਝ ਕੇ ਮਾਰਿਆ ਗਿਆ ਹੈ, ਰਾਜਵੀਰ ਜਵੰਦਾ ਦਾ ਕਤਲ ਕੀਤਾ ਗਿਆ ਹੈ। ਇਹ ਦੋਸ਼ੀਆਂ ਦੇ ਵੱਲੋਂ ਕਬੂਲ ਕੀਤਾ ਗਿਆ ਹੈ ਕਿ ਹਾਂ, ਅਸੀਂ ਰਾਜਵੀਰ ਜਵੰਦਾ ਨੂੰ ਮਾਰਿਆ ਹੈ। ਪਰ ਦੋਸਤੋ, ਵੱਡੀ ਗੱਲ ਇਹ ਹੈ ਕਿ ਜਦੋਂ ਆਪਣੇ ਹੀ ਪਰਾਏ ਨਿਕਲ ਜਾਣ ਤਾਂ ਆਪਣੇ ਹੀ ਪਿੱਠ ਦੇ ਵਿੱਚ ਖੂਰਾ ਖੋਭ ਦੇਣ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਹਾਂ ਰਾਜਵੀਰ ਜਵੰਦਾ ਦੇ ਸਕੇ ਮਾਮੇ ਦੀ, ਜਿਨ੍ਹਾਂ ਨੇ ਰਾਜਵੀਰ ਜਵੰਦਾ ਨੂੰ ਮਰਵਾਇਆ ਹੈ। ਇਹ ਦੋਸ਼ ਉਹਨਾਂ ਦੇ ਪਰਿਵਾਰ ਵੱਲੋਂ ਨਹੀਂ, ਰਿਸ਼ਤੇਦਾਰਾਂ ਦੇ ਵੱਲੋਂ ਨਹੀਂ, ਜਿਹੜੇ ਰਾਜਵੀਰ ਜਵੰਦਾ ਦੇ ਜਿਗਰੀ ਯਾਰ ਸਨ, ਉਹਨਾਂ ਜਿਗਰੀ ਯਾਰਾਂ ਨੇ ਇਹ ਪੁਲਿਸ ਦੇ ਅੱਗੇ ਵੱਡੇ ਵੱਡੇ ਖੁਲਾਸੇ ਕੀਤੇ ਹਨ, ਵੱਡੀਆਂ ਵੱਡੀਆਂ ਪਰਤਾਂ ਖੁੱਲੀਆਂ ਹਨ ਕਿ ਰਾਜਵੀਰ ਜਵੰਦਾ ਨੂੰ ਉਸਦੇ ਮਾਮਾ ਜੀ ਨੇ ਸਾਡੇ ਨਾਲ ਮਿਲ ਕੇ ਮਰਵਾਇਆ ਹੈ। ਕਹਿੰਦੇ ਹਨ ਕਿ ਰਾਜਵੀਰ ਜਵੰਦਾ ਦੇ ਮਾਮਾ ਜੀ ਪਹਿਲਾਂ ਹੀ ਰਾਜਵੀਰ ਜਵੰਦਾ ਤੋਂ ਥੋੜੀ ਖੁੰਦਕ ਖਾਂਦੇ ਸੀ। ਜਿਹੜੀ ਹੁਣ ਵੀਡੀਓ ਲੀਕ ਹੋ ਰਹੀ ਹੈ, ਉਸ ਦੇ ਵਿੱਚ ਪਤਾ ਲੱਗਿਆ ਕਿ ਇਸ ਕਰਕੇ ਖੁੰਦਕ ਖਾਂਦੇ ਸੀ ਕਿ ਉਹ ਉਹਨਾਂ ਦੇ ਬੱਚਿਆਂ ਤੋਂ ਬਹੁਤ ਜ਼ਿਆਦਾ ਉੱਪਰ ਉੱਠ ਕੇ ਲੱਖਾਂ ਕਰੋੜਾਪਤੀ ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਬੰਦਾ ਬਣ ਚੁੱਕਿਆ ਸੀ, ਲੱਖਾਂ ਕਰੋੜਾਪਤੀ, ਜਿਸ ਕਰਕੇ ਹੁਣ ਉਸਦੇ ਮਾਮਾ ਜੀ ਰਾਜਵੀਰ ਜਵੰਦਾ ਤੋਂ ਫਰਕ ਰੱਖਦੇ ਸੀ ਤੇ ਕੁਝ ਨਾ ਕੁਝ ਪਲੈਨਿੰਗ ਅਜਿਹੀ ਕਰਦੇ ਰਹਿੰਦੇ ਸੀ ਕਿ ਰਾਜਵੀਰ ਜਵੰਦਾ ਨੂੰ ਹਮੇਸ਼ਾ ਲਈ ਦੁਨੀਆ ਦੇ ਵਿੱਚੋਂ ਮਿਟਾਇਆ ਜਾਵੇ। ਆਖਰਕਾਰ ਅਜਿਹਾ ਹੀ ਉਹਨਾਂ ਨੇ ਕੁਝ ਕੀਤਾ ਜੋ ਦੋਸਤਾਂ ਦੇ ਵੱਲੋਂ ਖੁਲਾਸੇ ਹੋਏ ਹਨ। ਕਹਿੰਦੇ ਹਨ ਉਹਨਾਂ ਨੇ ਦੋਸਤਾਂ ਦੇ ਨਾਲ ਮਿਲ ਕੇ ਕਈ ਲੱਖਾਂ ਰੁਪਇਆ ਉਹਨਾਂ ਦੇ ਦੋਸਤਾਂ ਨੂੰ ਦੇ ਕੇ ਇੱਕ ਕੋਕ ਦੇ ਵਿੱਚ ਅਜਿਹੀ ਨਸ਼ੀਲੀ ਦਵਾ ਮਿਲਾ ਦਿੱਤੀ ਗਈ, ਜਿਸ ਨੂੰ ਦੇਣ ਤੋਂ ਬਾਅਦ ਰਾਜਵੀਰ ਜਵੰਦਾ ਆਪਣੇ ਹੋਸ਼ ਖੋ ਬੈਠਦਾ ਹੈ ਤੇ ਜਦੋਂ ਉਹ ਰਾਈਡ ਕਰਨ ਦੇ ਲਈ ਨਿਕਲਦਾ ਹੈ ਤਾਂ ਉਸ ਦਾ ਅਚਾਨਕ ਪਸ਼ੂਆਂ ਦੇ ਵਿੱਚ ਵੱਜਣ ਦੇ ਨਾਲ ਤੇਜ਼ ਰਫ਼ਤਾਰ ਦੇ ਕਾਰਨ ਭਿਆਨਕ ਐਕਸੀਡੈਂਟ ਹੁੰਦਾ ਹੈ, ਜਿਸ ਵਿੱਚ ਰਾਜਵੀਰ ਜਵੰਦਾ ਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗਦੀਆਂ ਹਨ ਤੇ ਜਿਸ ਕਰਕੇ ਉਹਨਾਂ ਨੂੰ ਆਕਸੀਜਨ ਦੀ ਕਮੀ ਆਉਂਦੀ ਹੈ ਤੇ ਆਕਸੀਜਨ ਦੀ ਕਮੀ ਦੇ ਕਾਰਨ ਉਹਨਾਂ ਦਾ ਸਰੀਰ ਪੂਰੀ ਤਰ੍ਹਾਂ ਡੈੱਡ ਹੋ ਜਾਂਦਾ ਹੈ ਤੇ 12 ਦਿਨਾਂ ਤੋਂ ਬਾਅਦ ਉਹਨਾਂ ਦੀ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਮੌਤ ਹੋ ਜਾਂਦੀ ਹੈ। ਇਸ ਕਰਕੇ ਦੋਸਤੋ, ਹੁਣ ਰਾਜਵੀਰ ਜਵੰਦਾ ਦੇ ਦੋਸਤਾਂ ਦੇ ਵੱਲੋਂ ਇਹ ਖੁਲਾਸੇ ਕੀਤੇ ਗਏ ਹਨ ਤੇ ਪੁਲਿਸ ਦੇ ਵੱਲੋਂ ਕਹਿੰਦੇ ਹਨ ਕਿ ਰਾਜਵੀਰ ਜਵੰਦਾ ਦੇ ਮਾਮਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਹੁਣ ਉਸ ਦੇ ਮਾਮਾ ਜੀ ਇਸ ਬਾਰੇ ਕੀ ਕਹਿੰਦੇ ਹਨ, ਇਹ ਖਬਰ ਝੂਠੀ ਹੈ ਜਾਂ ਸੱਚੀ, ਇੱਕ ਦੋ ਦਿਨਾਂ 'ਚ ਜਲਦੀ ਹੀ ਪਤਾ ਲੱਗ ਜਾਵੇਗੀ ਕਿ ਆਖਰਕਾਰ ਹਲੇ ਤੱਕ ਇਸ ਖਬਰ ਦੀ ਪੁਸ਼ਟੀ ਨਹੀਂ ਹੋਈ ਕਿ ਇਹ ਇੱਕ ਸੱਚਾਈ ਹੈ ਜਾਂ ਫਿਰ ਝੂਠ। ਜਿਵੇਂ ਹੀ ਕੋਈ ਵੀਡੀਓ ਸਾਹਮਣੇ ਆਵੇਗੀ, ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਦੋਸਤੋ, ਸਾਡਾ ਫਰਜ਼ ਹੈ, ਦੁੱਖ ਦਾ ਸਮਾਂ ਹੈ, ਪਰਿਵਾਰ ਦੇ ਨਾਲ ਖੜੀਏ। ਤੇ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।